ਇੱਕ ਵਾਰੀ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਨੂੰ ਡਿੰਪੀ ਕਹਿੰਦਾ ਕਿ ਤੁਸੀਂ ਸੰਘਰਸ਼ ਜਾਰੀ ਰੱਖੋ ਅਤੇ ਮੈਂ ਸਿਆਸਤ ਵਿੱਚ ਜ਼ੋਰ ਅਜ਼ਮਾਇਸ਼ ਕਰਨ ਲੱਗਾ। ਉੱਧਰ ਵਾਲਾ ਪਾਸਾ ਵੀ ਖਾਲੀ ਨਹੀਂ ਛੱਡਣਾ, ਤਾਂ ਕਿ ਆਪਾਂ ਆਪਣੇ ਬੰਦਿਆਂ ਨੂੰ ਸਪੋਰਟ ਕਰ ਸਕੀਏ। ਤਾਂ ਬਾਈ ਗੁਰਜੰਟ ਥੋੜ੍ਹੀ ਦੇਰ ਚੁੱਪ ਰਹਿਣ ਤੋਂ ਬਾਅਦ ਬੋਲਿਆ ਕਿ ਸਾਡੇ ਵਾਲਾ ਰਾਹ ਮਾਛੀਵਾੜੇ ਦੇ ਜੰਗਲਾਂ ਤੋਂ ਸ਼ੁਰੂ ਹੋਇਆ ਅਤੇ ਇਹਦੀ ਮੰਜ਼ਿਲ ਸਿਰਫ ਤਾਂ ਸਿਰਫ ਸੰਪੂਰਨ ਸਿੱਖ ਰਾਜ ਦੀ ਪ੍ਰਾਪਤੀ ਹੈ। ਉਰੇ ਪਰੇ ਇਸ ਦੀ ਕੋਈ ਮੰਜ਼ਿਲ ਨਹੀਂ। ਭਾਰਤੀ ਨਿਜ਼ਾਮ ਦੇ ਬੂਹੇ ਬਹੁਤ ਭੀੜੇ ਹਨ। ਉੱਥੇ ਅੰਦਰ ਵੜਨ ਲੱਗਿਆਂ ਸਾਡੀਆਂ ਪੱਗਾਂ ਫਸ ਜਾਂਦੀਆਂ। ਹੁਣ ਜਾਂ ਤਾਂ ਪੱਗ ਉਤਾਰਨੀ ਪਵੇਗੀ ਤੇ ਜਾਂ ਫਿਰ ਸੀਸ ਕਟਵਾਉਣਾ ਪਵੇਗਾ। ਤੈਨੂੰ ਵੱਡੇ ਬਾਈ ਕੀ ਮਨਜ਼ੂਰ ਹੈ, ਇਹ ਤੂੰ ਸੋਚ ਲਵੀਂ। ਕੁਝ ਵੱਖੀਆਂ ਵਿੱਚ ਸੰਤਾਂ ਦਾ ਤੀਰ ਨਹੀਂ ਲੱਗਾ ਤੇ ਉਹ ਅਧੂਰੇ ਰਹਿ ਗਏ, ਨਹੀਂ ਤਾਂ ਸੰਤਾਂ ਦੇ ਹੱਥਾਂ ਵਿੱਚੋਂ ਲੰਘ ਕੇ ਤਾਂ ਤੀਰ ਵੀ ਪੂਰੇ ਹੋ ਗਏ। ਕਿਸੇ ਨੇ ਅੱਤਵਾਦੀ ਕਹਿ ਦਿੱਤਾ, ਕਿਸੇ ਨੇ ਗੈਂਗਸਟਰ ਕਹਿ ਦਿੱਤਾ, ਪਰ ਪੰਜਾਬ ਦੀ ਫਿਜ਼ਾ ਵਿੱਚ ਤੈਰਦੀ ਹੋਈ ਗੈਰਤ ਨੂੰ ਜਦੋਂ ਵੀ ਕੋਈ ਅਣਖ ਬਲੱਡ ਮਿਲਿਆ ਤਾਂ ਉਹਨੇ ਇੱਕ ਵਾਰੀ ਪੂਰੀ ਦੁਨੀਆ ਨੂੰ ਦੱਸਿਆ ਜ਼ਰੂਰ ਹੈ ਕਿ ਇੱਥੇ ਸਿੱਖ ਵੱਸਦੇ ਆ। ਡਿੰਪੀ ਨੂੰ ਗਏ ਨੂੰ ਕਿੰਨਾ ਸਮਾਂ ਹੋ ਗਿਆ, ਪਰ ਡਿੰਪੀ ਤੋਂ ਬਾਅਦ ਕਿੰਨੇ ਨੌਜਵਾਨ ਉਸੇ ਰਸਤੇ ਤੇ ਚੱਲੇ ਜਿਨ੍ਹਾਂ ਨੂੰ ਸਹੀ ਦਿਸ਼ਾ ਨਹੀਂ ਮਿਲੀ, ਨਹੀਂ ਤਾਂ ਸੁੱਖੇ ਜਿੰਦੇ ਹੋ ਕੇ ਦੁਨੀਆ ਤੋਂ ਰੁਖਸਤ ਹੁੰਦੇ। ਅਸੀਂ ਆਪਣੇ ਨੌਜਵਾਨਾਂ ਨੂੰ ਸਮਝਿਆ ਅਤੇ ਨਾ ਅਪਣਾਇਆ। ਸਟੇਟ ਦੁਆਰਾ ਸਿਰਜੇ ਮਾਹੌਲ ਦਾ ਸ਼ਿਕਾਰ ਹੁੰਦੇ ਰਹੇ। ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਨੌਜਵਾਨ ਪੰਥ ਵੱਲ ਅਤੇ ਸਿੱਖੀ ਵੱਲ ਮੁੜ ਰਹੇ ਹਨ, ਉਸ ਵੇਲੇ ਉਹਨਾਂ ਦਾ ਸ਼ਿਕਾਰ ਖੇਡਿਆ ਅਤੇ ਅਸੀਂ ਸਵਾਲ ਕਰਨ ਦੀ ਬਜਾਏ ਸਿਸਟਮ ਦੀ ਬੇਗੈਰਤੀ ਤੇ ਤਾੜੀਆਂ ਮਾਰਨ ਲੱਗੇ। ਬਾਈ ਗੁਰਜੰਟ ਦੀ ਗੱਲ ਸਹੀ ਸੀ ਕਿ ਸਾਡੀਆਂ ਪੱਗਾਂ ਇਹਨਾਂ ਦੇ ਭੀੜੇ ਦਰਵਾਜ਼ਿਆਂ ਵਿੱਚ ਫਸ ਜਾਂਦੀਆਂ, ਜਾਂ ਸਿਰ ਕਟਵਾਉਣਾ ਪਵੇਗਾ ਜਾਂ ਪੱਗ ਲੁਹਾਉਣੀ ਪਵੇਗੀ। ਇਹਦੀ ਪ੍ਰਤੱਖ ਉਦਾਹਰਨ ਭਾਈ ਦੀਪ ਸਿੱਧੂ, ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੇ ਹਥਿਆਰਬੰਦ ਸੰਘਰਸ਼ ਨਹੀਂ ਲੜਿਆ, ਪਰ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਹੱਕ ਸੱਚ ਦੀ ਗੱਲ ਕੀਤੀ, ਸਿੱਖੀ ਦੀ ਗੱਲ ਕੀਤੀ। ਇਹਨਾਂ ਦੋਵਾਂ ਵਿੱਚੋਂ ਇੱਕ ਦਾ ਸੀਸ ਕੱਟ ਦਿੱਤਾ ਗਿਆ ਅਤੇ ਦੂਜੇ ਨੂੰ ਜੇਲ੍ਹ ਵਿੱਚ ਡੱਕ ਦਿੱਤਾ ਗਿਆ। ਕੀਮਤ ਤਾਂ ਚੁਕਾਉਣੀ ਪੈਂਦੀ ਹੈ। ਅੱਜ ਜਿਨ੍ਹਾਂ ਦੀ ਨੌਜਵਾਨੀ ਭਟਕੀ ਹੋਈ ਹੈ, ਜਿਹੜੇ ਆਪਸੀ ਕਲੇਸ਼ ਅਤੇ ਨਸ਼ਿਆਂ ਵਿੱਚ ਖੁਆਰੀ ਝੱਲ ਰਹੇ ਹੈ, ਉਹਨਾਂ ਨੂੰ ਆਗੂ ਨਹੀਂ ਮਿਲਿਆ, ਇਸ ਕਰਕੇ ਝੱਲੇ ਹੋ ਕੇ ਇੱਕ ਦੂਜੇ ਦੇ ਗੋਲੀਆਂ ਮਾਰਦੇ ਹੈ। ਜਿੱਦਣ ਇਹਨਾਂ ਨੂੰ ਸਹੀ ਦਿਸ਼ਾ ਮਿਲ ਗਈ, ਫਿਰ ਇਹ ਸਹੀ ਰਾਹ ਤੇ ਮੁੜ ਆਉਣਗੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਣਕਾਰੀ ਚੰਗੀ ਲੱਗੀ, ਅਸੀਂ ਆਪਣੇ ਅਨੰਦਪੁਰ ਟਾਈਮਸ ਚੈਨਲ ਦੇ ਉੱਪਰ ਪੰਥ ਤੇ ਪੰਜਾਬ ਦਰਦੀ ਵੀਡੀਓ ਲੈ ਕੇ ਤੁਹਾਡੇ ਨਾਲ ਰੂਬਰੂ ਹੁੰਦੇ ਹਾਂ। ਸਾਨੂੰ ਸਪੋਰਟ ਕਰੋ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਬੇਨਤੀ ਹੈ।